ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਡਾਇਮੰਡ ਦੀ ਪਟਾਈ ਵੀਰੇ ਉਹਨਾਂ ਦੇ, ਤੇ ਮੌਸਮ ਹੋ ਗਿਆ ਖਰਾਬ, ਬਰੀਕ ਬਰੀਕ ਕਣੀਆਂ ਜਿਹੀਆਂ ਪੈ ਰਹੀਆਂ ਨੇ। ਬਾਕੀ ਵੀਰਾ ਬੈਠਾ ਉਧਰ ਟਰੈਕਟਰ ਤੇ, PS Dhanoa 50 ਵਾਲਾ, ਉਹ ਸਾਹਮਣੇ ਸਟਿੱਕਰ ਲੱਗਾ ਟਰੈਕਟਰ ਤੇ। ਬਾਕੀ ਗੋਲੀ ਚੁਗ ਰਹੇ ਨੇ ਬੰਦੇ, ਛਾਂਟੀ ਕਰਿਆ ਮਾਲ, ਰਾਸ਼ਨ ਲਹਿਦਾ ਪਾਇਆ ਤੇ ਬਾਕੀ ਆ ਕੱਢਿਆ ਮਾਲ 40 ਤੋਂ ਹੇਠਾਂ ਵਾਲਾ। ਬਾਕੀ ਪ੍ਰੀਤ ਵਾਲੀ ਮਸ਼ੀਨ ਨਾਲ ਪਟਾਈ ਕਰ ਰਹੇ ਨੇ। ਜ਼ਮੀਨ ਸਖਤ ਹੋਣ ਕਰਕੇ ਦੂਈ ਮਸ਼ੀਨ ਨਾਲ ਡਲਾ ਜ਼ਿਆਦਾ ਆਉਂਦਾ ਸੀ, ਫਿਰ ਇਹ ਵੀਰੇ ਉਹਨਾਂ ਨੇ ਲਈ ਆ ਮਸ਼ੀਨ ਪ੍ਰੀਤ ਵਾਲਿਆਂ ਦੀ। ਦੇਖੋ, ਇਹ ਹੈਗੀ ਆ 13 ਕੁਇੰਟਲ ਵਜਨ ਆ ਇਹ 'ਚ। ਅਸਲ 'ਚ ਇਹ ਚੱਲਦੀ ਆ 60 ਤੋਂ 65 ਹਾਰਸ ਪਾਵਰ ਦੇ ਟਰੈਕਟਰ ਨਾਲ, ਤੇ ਪਿੱਛੋਂ ਐ ਫੋਲਡ ਹੋ ਜਾਂਦੀ ਆ। ਬਾਕੀ ਆਪਾਂ ਕੱਲ੍ਹ ਵੀ ਪਾਈ ਤੀ ਮਸ਼ੀਨ ਦੀ ਵੀਡੀਓ, ਅੱਜ ਚੰਗੀ ਤਰ੍ਹਾਂ ਦਿੰਨੇ ਆ ਨੌਲੇਜ। ਹਾਈਡ੍ਰੋਲਿਕ ਨਾਲ ਹੁੰਦੀ ਆ ਇਦਾਂ ਉੱਚੀ ਨੀਵੀਂ, ਜਿੰਨੀ ਮਰਜ਼ੀ ਨੀਵੀਂ ਕਰ ਲਓ ਇਹਨੂੰ, ਹੇਠਾਂ ਧਰਤੀ ਨਾਲ ਵੀ ਲੱਗ ਜਾਂਦੀ ਆ ਜਦੋਂ ਚਲਾਉਂਦੇ ਆ। ਦੇਖੋ, ਇਦਾਂ ਚੱਲਦੀ ਆ ਇਹ ਸਾਰੀ ਉਹ। ਇੱਕ ਸਾਈਡ ਤੇ ਬੈਲਟਾਂ ਚੱਲਦੀਆਂ ਨੇ ਇਹਨੂੰ, ਉਹ ਚੱਕਿਆ ਗਿਆ ਪਿੱਛੋਂ, ਚੱਲਦੀ ਦਾ ਹੀ ਚੱਕਿਆ ਜਾਂਦਾ। ਇਹ ਤਾਂ ਬਣਾਇਆ ਇਹਨਾਂ ਨੇ, ਮਸ਼ੀਨ ਵਾਲਿਆਂ ਨੇ, ਪ੍ਰੀਤ ਵਾਲਿਆਂ ਨੇ, ਵੀ ਲੰਬਾਈ ਹੋ ਜਾਂਦੀ ਹੈ ਨਾ ਮਸ਼ੀਨ ਦੀ, ਉਹਦੇ ਕਰਕੇ ਜਦੋਂ ਆਪਾਂ ਲੈ ਕੇ ਜਾਣੀ ਆ ਸੜਕ ਛੁੜਕ ਤੇ ਫੋਲਡ ਹੋ ਜਾਂਦੀ ਆ ਸਾਰੀ ਉਹ। ਹੋ ਗਈ ਸਾਫ਼। ਪਹਿਲਾਂ ਸਵੇਰੇ ਹੋਈ ਹੋਈ ਤੀ ਬੱਦਲਬਾਈ ਤੇ ਬਰੀਕ ਬਰੀਕ ਕਣੀਆਂ ਜੀ ਪੈਣ ਲੱਗ ਗਈਆਂ ਤੀ, ਤੇ ਆਪਾਂ ਚਲਾਤਾ ਮੱਕੀ ਨੂੰ ਪਾਣੀ 1368 ਨੂੰ। ਤੇ ਬਾਕੀ ਖਾਲੀ ਦੇ ਦੋਨੇ ਪਾਸੇ ਆਪਾਂ ਵੱਢ ਤੇ ਨੱਕੇ, ਦੋਨੇ ਪਾਸੇ ਪਈ ਜਾਊਗਾ ਤੇ ਨਾਲੇ ਪੂਰਾ ਚਾੜ੍ਹ ਕੇ ਦਵਾਂਗੇ ਪਾਣੀ, ਬੈੱਡਾਂ ਨੂੰ ਸਿੱਲ ਹੋ ਜੂਗੀ। ਉਸ ਤੋਂ ਬਾਅਦ ਜਿਹੜਾ ਕੱਖ ਕੁੱਖ ਜੰਮਣਾ ਹੋਊਗਾ ਸਾਰਾ ਜੰਮਿਆ ਆਊਗਾ ਤੇ ਫਿਰ ਕੱਖਾਂ ਦੇ ਹਿਸਾਬ ਨਾਲ ਸਪਰੇਅ ਕਰਾ ਦਾਂਗੇ ਕੱਖਾਂ ਦੀ। ਬਾਕੀ ਆਹ ਪ੍ਰੋਬਲਮ ਇਦਾਂ ਹੀ ਰਹਿੰਦੀ ਆ, ਇੱਕ ਸਾਈਡ ਉੱਚਾ ਇੱਕ ਨੀਵਾਂ। ਇਹ ਪਤਾ ਨਹੀਂ ਕੀ ਕਾਰਨ ਆ। ਕੋਈ ਕਹਿੰਦਾ ਵੀ ਇੱਧਰਲੇ ਸਾਈਡ ਨੂੰ ਧੁੱਪਾਂ ਜ਼ਿਆਦਾ ਲੱਗਦੀ, ਇੱਕ ਨੂੰ ਘੱਟ ਲੱਗੀ ਆ, ਉਹਦੇ ਕਰਕੇ ਆ। ਮੈਨੂੰ ਲੱਗਦਾ ਵੀ ਮਸ਼ੀਨ 'ਚ ਕੋਈ ਪ੍ਰੋਬਲਮ ਹੋਊਗੀ, ਮਿੱਟੀ ਇੱਧਰਲੇ ਸਾਈਡ 'ਚ ਜ਼ਿਆਦਾ ਪਈ ਹੋਊਗੀ ਤੇ ਜਾਂ ਡੂੰਘਾਈ 'ਚ ਬੀਜਿਆ ਹੋਊਗਾ, ਇਸੇ ਕਰਕੇ ਫਿਰ ਇੱਕ ਸਾਈਡ ਉੱਚਾ ਨੀਵਾਂ ਏ। ਬਾਕੀ ਕਮੈਂਟਾਂ 'ਚ ਦੱਸਿਓ ਜੇ ਕਿਸੇ ਵੀਰ ਨੂੰ ਪਤਾ ਵੀ ਕੀ ਪ੍ਰੋਬਲਮ ਆ ਇਹ।
ਬਾਕੀ ਪੈ ਰਿਹਾ ਪਾਣੀ, 1 ਕਿੱਲੇ ਦੇ ਹਿਸਾਬ ਨਾਲ ਆਪਾਂ ਵੱਢਤਾ ਮੱਕੀ ਨੂੰ ਪਾਣੀ। ਮੰਨ ਲਓ ਉਹੀ 1.5 ਘੰਟੇ 'ਚ ਮੋਟਰ ਨੇ ਭਰ ਦੇਣਾ ਸਾਰੀ, ਖੁੱਲ੍ਹਾ ਹੀ ਪੈ ਰਿਹਾ ਪਾਣੀ। ਬਾਕੀ ਦੂਈ ਮੋਟਰ ਤੇ ਵੀ, ਮਾਜਰੀ ਵਾਲੀ ਮੋਟਰ ਤੇ ਵੀ ਚਲਾਉਂਦੇ ਆ ਕੱਲ੍ਹ ਨੂੰ ਮੱਕੀ ਨੂੰ ਪਾਣੀ। ਬਾਕੀ ਹਲੇ ਗੰਨੇ ਦੀ ਪਰਚੀ ਆਈ ਹੋਈ ਆ, ਲੇਬਰ ਦੀ ਪ੍ਰੋਬਲਮ ਪੈਂਦੀ ਆ, ਜਾਂ ਲੇਬਰ ਮਿਲ ਗਈ ਫਿਰ ਗੰਨਾ ਵੱਢਣ ਵੀ ਲਾਉਂਦੇ ਆ ਬੰਦਿਆਂ ਨੂੰ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਇਹ ਪੈ ਰਿਹਾ ਆਪਣਾ ਤੀਜਾ ਪਾਣੀ ਪੈ ਰਿਹਾ ਮੱਕੀ ਨੂੰ, ਤੇ ਹਲੇ ਜੰਮਿਆ ਤਾਂ ਹੈਗਾ, ਬਾਥੂ ਜਿਹਾ ਜੰਮਿਆ ਹੋਇਆ ਇੰਨਾ ਕੁ। ਉਹ ਦੇਖੋ ਕਿਤੇ ਕਿਤੇ ਬਾਥੂ ਜਿਹਾ ਖੜਾ ਏ, ਜਾਂ ਆ ਮੋਥੇ ਤੇ ਮੋਥਾ ਹੈਗਾ ਵਿੱਚ ਮਾੜਾ ਮੋਟਾ। ਊਂ ਵੈਸੇ ਬੈੱਡ ਸਾਰੇ ਹੀ ਸਾਫ਼ ਪਏ ਨੇ ਹਲੇ, ਤੇ ਇਸੇ ਕਰਕੇ ਜ਼ਿਆਦਾ ਪਾਣੀ ਲਾਵਾਂਗੇ, ਜਿਹੜਾ ਕੱਖ ਕੁੱਖ ਹੋਊਗਾ ਸਾਰਾ ਜੰਮ ਆਊ। ਹਾਂਜੀ, ਭਰ ਗਿਆ ਜੀ ਇੱਧਰਲਾ ਪਲਾਟ ਆਪਣਾ ਸਾਰਾ ਹੀ, 3 ਕਿੱਲਿਆਂ ਦਾ ਗੇੜ ਮੱਕੀ ਦਾ। ਉਹੀ 12 ਵਜੇ ਆਈ ਤੀ ਲਾਈਟ, ਤੇ ਹੁਣ ਇੱਧਰਲੇ ਪਲਾਟ ਨੂੰ ਪੈ ਰਿਹਾ ਪਾਣੀ। ਤੇ ਇਹ ਵੀ ਕੰਧ ਤੱਕ ਰਹਿ ਗਿਆ ਥੋੜ੍ਹਾ ਜਿਹਾ ਅੱਧਾ ਭਰਨ ਤੋਂ। ਬਾਕੀ ਪਾਣੀ ਦੇ ਰਹੇ ਹਾਂ ਪੂਰਾ ਠੋਕ ਕੇ ਮੱਕੀ ਨੂੰ, ਜਿਹੜਾ ਕੱਖ ਕੁੱਖ ਜੰਮਣਾ ਹੋਊਗਾ ਸਾਰਾ ਜੰਮਿਆ ਆਊਗਾ। ਪਾਣੀ ਲੱਗੇ ਤੇ ਮੱਕੀ ਨੇ ਚੱਕ ਲਏ ਕੰਨ, ਪਹਿਲਾਂ ਕਮਲਾਈ ਜੀ ਖੜੀ ਤੀ, ਤੇ ਹੁਣ ਦੇਖਣ ਨੂੰ ਵੀ ਥੋੜ੍ਹੀ ਜਿਹੀ ਵਧੀਆ ਲੱਗਦੀ ਆ। ਖੇਤ ਥੋੜ੍ਹੇ ਜਿਹੇ ਉੱਚੇ ਨੀਵੇਂ ਕਰਕੇ ਪਾਣੀ ਕਿਤੇ ਜ਼ਿਆਦਾ ਪੈ ਜਾਂਦਾ, ਕਿਤੇ ਘੱਟ ਰਹਿੰਦਾ ਏ। ਸਾਰਾ ਹੀ ਪਾਣੀ ਆ ਰਿਹਾ ਮੋਟਰ ਦਾ, ਇਕੱਲੀ ਖਾਲੀ ਚ ਨੂੰ ਹੈ ਛੱਡਿਆ ਹੋਇਆ ਏ। ਲਾਤਾ ਜੀ ਮਾਜਰੀ ਵਾਲੀ ਮੋਟਰ ਤੇ ਹੀ ਪਾਣੀ ਆਪਾਂ ਮੱਕੀ ਨੂੰ। ਇਹ ਹੈਗੀ ਆ 9208, ਤੇ ਅੱਜ ਸਵੇਰੇ ਚਲਾਤਾ ਤੀ। ਆਪਣੇ ਪਿੰਡ ਵੀ ਚੱਲਦੀ ਆ ਮੋਟਰ ਮੱਕੀ ਨੂੰ। ਧੁੱਪਾਂ ਬਹੁਤ ਤੇਜ਼ ਆ, ਉਹਦੇ ਕਰਕੇ ਖੇਤ ਬਹੁਤ ਛੇਤੀ ਸੁੱਕਦੇ ਨੇ। ਤੇ ਇੱਧਰਲੇ ਪਲਾਟ ਨੂੰ ਪੈ ਰਿਹਾ ਪਾਣੀ। ਖੇਤ ਉੱਚੇ ਨੀਵੇਂ ਬਹੁਤ ਜ਼ਿਆਦਾ ਨੇ, ਇਸੇ ਕਰਕੇ ਕਿਤੇ ਜ਼ਿਆਦਾ ਪੈ ਜਾਂਦਾ ਪਾਣੀ। ਤੇ ਖੁੱਲ੍ਹੇ ਹੀ ਵੱਢੇ ਹੋਏ ਆਪਾਂ, ਖਾਲੀ 'ਚ ਛੱਡ ਕੇ ਦੋਨੇ ਪਾਸੇ ਨੱਕੇ ਵੱਢੇ ਹੋਏ ਨੇ, ਤੇ ਚੰਗੀ ਤਰ੍ਹਾਂ ਭਰ ਜੂਗਾ। ਹੁਣ ਮੱਕੀ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ, ਹਰ ਟਾਈਮ ਗਿੱਲ ਰਹਿਣੀ ਚਾਹੀਦੀ ਆ ਮੱਕੀ 'ਚ, ਨਹੀਂ ਤਾਂ ਥੋੜ੍ਹਾ ਜਿਹਾ ਖੇਤ ਸੁੱਕ ਜਾਵੇ, ਕਮਲਾਉਣ ਲੱਗ ਜਾਂਦੀ ਆ।
ਬਾਕੀ ਅੱਜ ਆਹ ਖੇਤ ਭਰ ਜੂਗਾ, 2 ਕਿੱਲਿਆਂ ਦਾ ਪਲਾਟ, ਅੱਧਾ ਕੁ ਤਾਂ ਭਰ ਚੱਲਿਆ ਤਕਰੀਬਨ। ਤੇ ਅੱਜ ਲਾਈਟ ਵੀ ਵਧੀਆ ਚੱਲਦੀ ਆ ਮੋਟਰਾਂ ਦੀ, ਹੋਲੀ ਕਰਕੇ ਛੱਡਿਆ ਹੋਇਆ ਲਾਈਟ। ਤੇ ਮਿੱਲਾਂ ਖੜੀਆਂ ਨੇ ਜਿੰਨੀਆਂ ਸਾਡੇ ਏਰੀਏ 'ਚ ਫਰਨਸਾਂ ਨੇ, ਸਵੇਰ ਦੀ 8 ਵਜੇ ਦੀ ਚੱਲਦੀ ਆ, ਚੱਲੂਗੀ ਇਹ 7-8 ਵਜੇ ਤੱਕ। ਬਾਕੀ ਗੰਨਾ ਮਿੱਲ ਵੀ ਚੱਲਦੀ ਆ ਮਾਰੋ ਮਾਰ। ਤੇ ਇੱਕ ਚਿਮਨੀ ਚੱਲਦੀ ਆ, ਇੱਕ ਮੈਨੂੰ ਲੱਗਦਾ ਬੰਦ ਕਰਤੀ ਇਹਨਾਂ ਨੇ। ਹੁਣ ਗੰਨਾ ਵੀ ਮੈਨੂੰ ਲੱਗਦਾ ਘਟੇ ਗਿਆ ਹੋਣਾ ਮਿੱਲ 'ਚ ਆਉਣਾ। ਤੇ ਕਣਕਾਂ ਦੀ ਵੀ ਤਿਆਰੀ ਆ, ਬਸ 15 ਦਿਨ ਤੱਕ ਮਾਰਨ ਲੱਗ ਗਈਆਂ ਪੀਲਕਾ। ਤੇ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਣੇ ਆ ਸਾਰੇ ਖੇਤਾਂ 'ਚ ਪਤਾ ਨਹੀਂ ਕੀ ਪ੍ਰੋਬਲਮ ਹੈ, ਇੱਕ ਛਿਆੜ ਉੱਚਾ, ਇੱਕ ਨੀਵਾਂ, ਇਦਾਂ ਹੀ ਆ ਸਾਰੇ ਖੇਤਾਂ 'ਚ। ਇਹ ਜਦੋਂ ਗੋਡੇ ਗੋਡੇ ਹੋ ਗਈ ਮੱਕੀ, ਫੇਰ ਜਾ ਕੇ ਕਿਤੇ ਬਰੋਬਰ ਹੋਊਗੀ। ਦੇਖਣ ਨੂੰ ਵੀ ਨਹੀਂ ਵਧੀਆ ਲੱਗਦਾ ਖੇਤ ਇਦਾਂ, ਜੇ ਇੱਕ ਸਾਰ ਮੱਕੀ ਖੜੀ ਹੋਵੇ ਵਧੀਆ ਵੀ ਲੱਗਦਾ ਏ। ਤੇ ਭਰੇ ਤੋਂ ਬਾਅਦ ਗਿੱਲੇ ਗਿੱਲੇ 'ਚ ਪਵਾਵਾਂਗੇ ਰੇਹ, ਰੇਹ ਤੋਂ ਬਾਅਦ ਫਿਰ ਕਰਾਵਾਂਗੇ ਕੱਖਾਂ ਦੀ ਸਪਰੇਅ। ਮੋਟਰ ਤੇ ਪਾਈਪ ਲਾਈਨ ਦਾ ਬਹੁਤ ਨਜ਼ਾਰਾ ਏ। ਨੱਕੇ ਵੀ ਉਹ ਹਿਸਾਬ ਨਾਲ ਛੱਡੇ ਹੋਏ ਨੇ, ਜਿਵੇਂ ਆਪਾਂ ਆਲੂ ਵਾਲੀਆਂ ਖਾਲੀਆਂ ਪਾਉਂਦੇ ਆ, ਉਨੇ ਕੁ ਫਰਕ ਨਾਲ ਸਾਰੇ ਨੱਕੇ ਉੱਕਣੇ ਨੇ। ਤੇ ਕੱਲੀ ਕੱਲੀ ਖਾਲੀ ਨੂੰ ਪਾਣੀ ਕਰ ਦਈਦਾ, ਕੋਈ ਖਾਲ ਟੁੱਟਣ ਦਾ ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ। ਵਧੀਆ ਪੂਰਾ ਨਜ਼ਾਰਾ। ਬਾਕੀ ਆਲੇ ਦੁਆਲੇ ਸਾਰੀ ਉਹ ਮੱਕੀ ਉਹ ਮੱਕੀ ਆ। ਇੱਧਰਲੇ ਪਾਸੇ ਹੀ ਮੱਕੀ ਆ, ਕਣਕ ਦੇ ਉੱਪਰਲੇ ਪਾਸੇ। ਇੱਧਰੋਂ ਗੰਨਾ ਮਿੱਲ ਦੇ ਨਾਲ ਨਾਲ ਚਲਾਤੀ ਦੂਈ ਚਿਮਨੀ ਵੀ ਗੰਨਾ ਮਿੱਲ ਦੀ।